ਬਹੁਤ ਵਾਰੀ ਲੋਕਾਂ ਦੀ ਲਿਮਟਾਂ ਨੂੰ ਵਰਤਿਆ ਗਿਆ, ਲੋਕਾਂ ਨੂੰ ਪਤਾ ਹੀ ਨਹੀਂ, ਰੌਲਾ ਪੈਣ ਤੇ ਬੰਦ ਕਰਾ ਦਿੱਤੇ ਗਏ ਆ। ਉਹ ਬੈਂਕ ਦੀ ਅਗਲੀ ਜਾਂਚ ਦੇ ਵਿੱਚ ਆ ਸਕਦਾ। ਜਿਹੜੀ ਬੈਂਕ ਦੀ ਇੰਟਰਨਲ ਜਾਂਚ ਹੋਈ, ਉਹਦੇ ਵਿੱਚ ਲਗਭਗ 800 ਪੇਜ ਹੈ। ਉਹਨਾਂ ਮੇਰੇ ਕੋਲ ਨਹੀਂ ਹੈਗੇ, ਮੈਨੂੰ ਸੂਤਰਾਂ ਨੇ ਦੱਸਿਆ। ਉਹਨਾਂ 800 ਪੇਜਾਂ ਦੇ ਹਰੇਕ ਟ੍ਰਾਂਜੈਕਸ਼ਨ ਦੇ ਵਿਦ ਡੇਟ ਹੈ। FIR ਕੁਝ ਮਹੀਨੇ ਹੋਏ ਆ, 5-7 ਮਹੀਨੇ ਹੋਏ ਆ। ਇੱਕ ਤਾਂ ਨੰਬਰ FIR ਹੋ ਗਈ, ਦੂਜਾ ਬੈਂਕ ਦੀ ਇੰਟਰਨਲ ਜਾਂਚ ਰਿਪੋਰਟ, ਜਿਹਦੇ ਵਿੱਚ ਦੋ ਦੋਸ਼ੀਆਂ ਦਾ ਨਾਮ ਲਿਖਿਆ ਗਿਆ।
ਅਪਰੋਕਸੀਮੇਟਲੀ ਕਿੰਨੇ ਕਰੋੜ ਤੁਸੀਂ ਹੁਣ ਤੱਕ ਲਾਇਆ ਜਾਵੇ ਜਾਂ ਇਹਦੇ ਵਿੱਚ ਕਿੰਨੇ ਕਿਹੜੇ ਕੰਪਲੇਂਟ ਨੇ, ਕਿਸਾਨ ਨੇ ਸਿੱਧੇ ਤੌਰ ਤੇ ਜਿਨ੍ਹਾਂ ਦੇ ਖਾਤੇ ਨੇ?
5-6 ਕਰੋੜ ਦਾ ਜੀ। ਜਿਹੜੀ ਹੁਣ ਵੱਡੇ ਪੱਧਰ ਤੇ ਸ਼ਿਕਾਇਤ ਆ, ਉਹ ਮੇਰੇ ਵੱਲੋਂ ਹੋਈ ਹੈ। ਦੂਜਾ ਜਿਹੜੀ ਲੋਕ ਹਿੱਤ ਮਿਸ਼ਨ ਹੈ ਕਮੇਟੀ ਸਿਆਲਵੇ ਦੇ ਨੇੜੇ ਤੇੜੇ, ਉਹਨਾਂ ਉਹ ਦੂਜੇ ਮੇਰੇ ਸ਼ਿਕਾਇਤ ਕਰਤਾ ਹੈ।
ਤੇ ਪੂਰੇ ਸਾਡੇ ਬੈਂਕ ਦੀ ਇਸ ਟਾਈਮ ਡਿਪੋਜ਼ਿਟ ਵੀ ਸਾਡੀ ਸਿਆਲਬਾ ਬ੍ਰਾਂਚ ਆ ਰਹੀ ਹੈ। ਲੋਕੀ ਬੈਂਕ ਨਾਲ ਜੁੜ ਚੁੱਕੇ ਨੇ ਕਿਉਂਕਿ ਲੋਕਾਂ ਦੇ ਪੈਸੇ ਵਾਪਿਸ ਆ ਗਏ ਹੈਗੇ। ਜਦ ਅਸੀਂ ਕਹਿ ਰਹੇ ਹਾਂ ਬੰਦਾ ਅੰਦਰ ਹੈਗਾ, ਰਿਕਵਰੀ ਅਸੀਂ ਲੋਕਾਂ ਨੂੰ ਦੇ ਰਹੇ ਹੈਗੇ ਆ, ਅੱਜ ਕੀ ਹੋ ਗਿਆ ਹੈਗਾ? ਪਹਿਲਾਂ ਤੁਹਾਨੂੰ ਰਿਕੁਐਸਟ ਕਰਾਂਗੇ ਕਿ ਤੁਸੀਂ ਸਾਡੇ ਬੈਂਕ ਵੱਲੋਂ ਹੋ ਕੇ ਵੀ ਦੱਸਣਾ ਹੈਗਾ ਕਿ ਲੋਕਾਂ ਨੂੰ ਰਿਕਵਰੀਆਂ ਵੀ ਮਿਲੀਆਂ ਹੈਗੀਆਂ ਔਰ ਉਸ ਬ੍ਰਾਂਚ ਵਿੱਚ ਸਭ ਤੋਂ ਵੱਧ ਡਿਪੋਜ਼ਿਟ ਹੈਗਾ।
ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ।
ਜਾਂ ਤਾਂ ਹੋਣਾ ਚਾਹੀਦਾ ਸੀ, ਜਾਂ ਨਹੀਂ ਹੋਇਆ।
ਜਿਹੜਾ ਫਰਾਡ 2 ਸਾਲ ਪਹਿਲਾਂ ਹੋਇਆ, ਅੱਜ ਕੀ ਐਨੀ ਐਮਰਜੈਂਸੀ ਪੈ ਗਈ ਕਿ ਅੱਜ ਉਹਨੂੰ ਇੰਨਾ ਹਾਈਲਾਈਟ ਕੀਤਾ ਜਾ ਰਿਹਾ ਹੈ?
ਫਿਰ ਇਸ ਦਾ ਅੱਜ ਵਾਲੇ ਐਪੀਸੋਡ ਦਾ ਮਤਲਬ ਹੀ ਨਹੀਂ ਸੀ ਕੋਈ।
ਦਾ ਕੇਸ ਦਾ ਫੈਸਲਾ ਹੋ ਰਿਹਾ, ਪੈਸੇ ਦੇ ਰਹੇ ਆ।
ਸਰ, ਸਾਰੇ
ਤੇ ਸਰ, ਇੱਕ ਹੋਰ ਬੇਨਤੀ ਹੈ, ਉਸ ਬ੍ਰਾਂਚ ਦਾ ਡਿਪੋਜ਼ਿਟ ਵਧਿਆ ਸਿਆਲਵੇ, ਜਿੱਥੇ ਲੋਕਾਂ ਦਾ ਵਿਸ਼ਵਾਸ ਜੁੜਿਆ ਹੋਇਆ।
ਲੋਕੀ ਜੁੜ ਗਏ ਜੀ।
ਮੇਰਾ ਉਹਦੇ ਨਾਲ ਕੋਈ ਰੌਲਾ ਨਹੀਂ ਹੈਗਾ ਵੀ ਉੱਥੇ ਘਪਲਾ ਹੋਇਆ, ਉਹਦੀ ਜਾਂਚ ਹੋਵੇ। ਇੱਥੇ ਮੇਰਾ ਕੋਈ ਉਹ ਘਪਲਾ ਹੋਣਾ ਹੋਇਆ, ਉਹ ਜਾਂਚ ਹੋਵੇ ਤੇ ਆਮ ਕਿਸਾਨਾਂ ਦੀ ਲੁੱਟ ਹੋ ਗਈ।
ਮੋਹਾਲੀ ਜ਼ਿਲ੍ਹੇ ਦੀਆਂ ਕੋਆਪਰੇਟਿਵ ਬੈਂਕਾਂ ਦੇ ਵਿੱਚ ਵੱਡਾ ਜਿਹੜਾ ਘਪਲਾ ਸਾਹਮਣੇ ਆਇਆ। ਮੋਹਾਲੀ ਜ਼ਿਲ੍ਹੇ ਦੀਆਂ ਕੋਆਪਰੇਟਿਵ ਦੇ 21 ਕਹਿੰਦੇ ਬ੍ਰਾਂਚਾਂ ਦੇ ਜਿਹਦੇ ਵਿੱਚ ਵੱਡਾ ਘਪਲਾ ਹੋਇਆ। ਅੱਜ ਇੱਥੇ ਇੱਕ ਸੰਸਥਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਆ, ਜਿਹਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਲੋਕ ਜਿਹੜੇ ਜੁੜੇ ਹੋਏ ਤੇ ਅਸੀਂ ਕਹਿੰਦੇ ਬੈਂਕ ਨਾਲ ਸਾਡਾ ਸਿੱਧਾ ਵਿਸ਼ਵਾਸ ਜੁੜਿਆ ਹੁੰਦਾ ਕਿ ਅਸੀਂ ਬੈਂਕ ਦੇ ਨਾਲ ਜੁੜੇ ਹਾਂ, ਕਿ ਅਸੀਂ ਆਪਣੀ ਜਿਹੜੀ ਜਮ੍ਹਾਂ ਪੂੰਜੀ ਆ ਇਸ ਬੈਂਕ ਦੇ ਵਿੱਚ ਜਮ੍ਹਾਂ ਕਰਵਾਵਾਂਗੇ। ਪਰ ਦੂਜੇ ਪਾਸੇ ਜਦੋਂ ਉਹ ਪਤਾ ਲੱਗਦਾ ਕਿ ਉਹਨਾਂ ਦੇ ਖਾਤੇ ਖਾਲੀ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਵੱਡੇ ਸਵਾਲ ਖੜੇ ਹੁੰਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੋਹਾਲੀ ਕੋਆਪਰੇਟਿਵ ਬੈਂਕ ਦੇ ਬਾਹਰ ਆ ਜਿਹੜਾ ਲੋਕ ਆ ਉਹ ਇਕੱਠੇ ਹੋਏ ਨੇ ਤੇ ਇਹਨੂੰ ਲੈ ਕੇ ਗੱਲਬਾਤ ਕਰਦੇ ਆ। ਸਾਡੇ ਨਾਲ ਸਤਨਾਮ ਸਿੰਘ ਦਾਊ ਨੇ, ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ। ਦਾਊ ਸਾਹਿਬ, ਵੱਡੀ ਜਿਹੜੇ ਤੁਸੀਂ ਜਿਹੜਾ ਐਲੀਗੇਸ਼ਨ ਲਗਾਏ ਗਏ ਨੇ ਕੋਆਪਰੇਟਿਵ ਬੈਂਕ ਦੇ, ਕਿਉਂਕਿ ਜਿਹੜਾ ਬੈਂਕ ਆ ਸਿੱਧਾ ਲੋਕਾਂ ਨਾਲ ਜੁੜਿਆ ਹੋਇਆ, ਕਿਉਂਕਿ ਲੋਕ ਆਮ ਜਿਹੜੇ ਕਿਸਾਨ ਨੇ ਇਸ ਬੈਂਕ ਨਾਲ ਸਿੱਧੇ ਸਿੱਧੇ ਜਿਹੜੇ ਜੁੜਦੇ ਨੇ, ਕਿਉਂਕਿ ਉਹਨਾਂ ਦੀ ਜਮ੍ਹਾਂ ਪੂੰਜੀ ਹੁੰਦੀ ਆ ਤੇ ਇੱਥੋਂ ਹੀ ਹੁੰਦੀ ਆ। ਘਪਲਾ ਹੋਇਆ ਤੁਸੀਂ ਕਹਿੰਦੇ, ਕਿੰਨੇ ਕਰੋੜ ਦਾ ਜਿਹੜਾ ਤੁਸੀਂ ਘਪਲਾ ਹੁਣ ਤੱਕ ਤੁਹਾਡੇ ਜਿਹੜਾ ਜਾਂਚ ਦੇ ਵਿੱਚ ਸਾਹਮਣੇ ਆਇਆ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਆ?
ਦੇਖੋ, ਪ੍ਰੈਸ ਕਾਨਫਰੰਸ ਜਿਹੜੀ ਸਿਆਲਵਾ ਬ੍ਰਾਂਚ ਦੀ ਇੱਕ FIR ਜਿਹੜੀ 26 ਨੰਬਰ ਦਰਜ ਹੋਈ ਹੈ, ਠੱਗੀ ਦੇ ਬਹੁਤ ਸਾਰੇ ਧਾਰਾਵਾਂ ਦੇ, ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ, ਇਹਦਾ ਮਤਲਬ ਸਾਡੇ ਇਲਜ਼ਾਮ ਤਾਂ ਸੱਚ ਹੈ। ਤੇ ਜਿਹੜਾ ਮੇਰੇ ਕੋਲ ਰਿਕਾਰਡ ਆਇਆ, ਉਹ ਰਿਕਾਰਡ ਇਸੇ ਬੈਂਕ ਨੇ, ਹੈੱਡ ਆਫਿਸ ਨੇ DC Mohali ਦੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਨੂੰ ਭੇਜਿਆ 12 ਤਰੀਕ ਨੂੰ। ਉਹਦੇ ਵਿੱਚ ਵੀ ਲਿਖਿਆ ਹੋਇਆ ਕਿ ਲਗਭਗ 150 ਲੋਕਾਂ ਨਾਲ ਘਪਲਾ ਹਾਲੇ ਤੱਕ ਸਾਹਮਣੇ ਆ ਗਿਆ ਤੇ ਕੁਝ ਕਰੋੜ ਰੁਪਏ ਦਾ। ਤੇ ਜਿਹੜਾ ਅਸੀਂ ਅੱਜ ਪੇਪਰ ਪੇਸ਼ ਕੀਤੇ ਆ ਤੇ ਸਾਰੀ ਮੀਡੀਆ ਵਾਲੇ ਨੂੰ ਵੰਡਿਆ ਹੈ, ਉਹਦੇ ਵਿੱਚ ਲਗਭਗ 50 ਕੁ ਲੋਕਾਂ ਦਾ ਹੋਰ ਹੈ ਜਿਹਦੇ ਹਾਲੇ ਪੈਸੇ ਫਸੇ ਹੋਏ ਆ। ਇਹ ਤਾਂ ਇੱਕ ਘਪਲਾ ਹੈਗਾ ਜਿਹੜਾ ਉਸ ਤੋਂ ਇਲਾਵਾ ਜਿਹੜੀ ਮੇਰੇ ਕੋਲ ਅੰਦਰੂਨੀ ਜਾਣਕਾਰੀ ਹੈ, ਬਹੁਤ ਵਾਰੀ ਲੋਕਾਂ ਦੀ ਲਿਮਟਾਂ ਨੂੰ ਵਰਤਿਆ ਗਿਆ, ਲੋਕਾਂ ਨੂੰ ਪਤਾ ਹੀ ਨਹੀਂ, ਰੌਲਾ ਪੈਣ ਤੇ ਬੰਦ ਕਰਾ ਦਿੱਤੇ ਗਏ ਆ। ਉਹ ਬੈਂਕ ਦੀ ਅਗਲੀ ਜਾਂਚ ਦੇ ਵਿੱਚ ਆ ਸਕਦਾ। ਦੂਜਾ ਇੱਕ ਮੇਰੇ ਕੋਲ ਪੇਪਰ ਆਏ ਆ, ਜਿਹੜੀ ਇੱਥੇ ਮਿਲਕ ਪਲਾਂਟ ਬ੍ਰਾਂਚ ਹੈ, ਉੱਥੇ ਵਿੱਚੋਂ ਬੈਂਕ ਲੋਨ ਹੋਏ ਆ। ਉਹ ਬੈਂਕ ਲੋਨ ਇਹ ਪਤਾ ਲੱਗਿਆ ਮੈਨੂੰ ਉੱਥੇ ਪਲਾਟ ਹੀ ਹੈ ਨਹੀਂ।
ਇਹ ਕਿੰਨੇ ਸੰਨ ਤੋਂ ਸ਼ੁਰੂ ਹੋਇਆ ਜਿਹੜਾ ਘਪਲਾ? ਇਹ ਹੁਣ ਤੱਕ ਦੀ ਜਿਹੜੀ ਜਾਂਚ ਤੋਂ ਸਾਹਮਣੇ ਆਇਆ ਹੋਵੇ, ਕੀ ਕਿਸੇ ਹੁਣ ਤੱਕ ਕਿਸੇ ਜਿਹੜੇ ਅਧਿਕਾਰੀ ਖਿਲਾਫ ਕਾਰਵਾਈ ਹੋਈ?
ਦੇਖੋ ਇਹ ਜੀ ਸਾਡੇ ਸੂਤਰਾਂ ਨੇ ਇਹ ਦੱਸਿਆ ਕਿ ਜਿਹੜੀ ਬੈਂਕ ਦੀ ਇੰਟਰਨਲ ਜਾਂਚ ਹੋਈ, ਉਹਦੇ ਵਿੱਚ ਲਗਭਗ 800 ਪੇਜ ਹੈ। ਉਹਨਾਂ ਮੇਰੇ ਕੋਲ ਨਹੀਂ ਹੈਗੇ, ਮੈਨੂੰ ਸੂਤਰਾਂ ਨੇ ਦੱਸਿਆ ਉਹਨਾਂ 800 ਪੇਜਾਂ ਦੇ ਹਰੇਕ ਟ੍ਰਾਂਜੈਕਸ਼ਨ ਦੇ ਵਿਦ ਡੇਟ ਹੈ ਤੇ ਉਹਦੇ ਨਾਲ ਪਤਾ ਲੱਗੂ ਕਿਹੜਾ ਕਿਹੜਾ ਬੰਦਾ ਜ਼ਿੰਮੇਵਾਰ ਹੈ।
ਨਾ ਨਾ, ਤੁਸੀਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਕਿਸ ਆਧਾਰ ਦੇ ਉੱਤੇ ਕੀਤੀ ਹੈ? ਮੈਂ ਉਹਦੇ ਉੱਤੇ ਸਵਾਲ ਕਰਾਂ।
ਹਾਂਜੀ, ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ FIR ਦੇ ਆਧਾਰ ਤੇ। ਅਸੀਂ ਪ੍ਰੈਸ ਕਾਨਫਰੰਸ ਕੀਤੀ, FIR ਕੁਝ ਮਹੀਨੇ ਹੋਏ ਆ, 5-7 ਮਹੀਨੇ ਹੋਏ ਆ।
FIR ਕਦੋਂ ਹੋਈ ਹੈ?
ਇੱਕ ਤਾਂ ਨੰਬਰ FIR ਹੋ ਗਈ, ਦੂਜਾ ਬੈਂਕ ਦੀ ਇੰਟਰਨਲ ਜਾਂਚ ਰਿਪੋਰਟ ਜਿਹਦੇ ਵਿੱਚ ਦੋ ਦੋਸ਼ੀਆਂ ਦਾ ਨਾਮ ਲਿਖਿਆ ਗਿਆ, ਉਹ ਉਹਦੇ ਆਧਾਰ ਤੇ ਉਹਦੇ ਵਿੱਚ ਪ੍ਰਗਤੀ ਜੱਗਾ ਤੇ ਜਿਹਦੇ ਖਿਲਾਫ FIR ਹੋਈ ਉਹਦਾ ਨਾਮ ਲਿਖਿਆ, ਉਹਦੇ ਆਧਾਰ ਤੇ ਕੀਤੀ।
ਇਹ ਕੀ ਨੇ ਐਜ ਏ
ਮਿਲਕ ਪਲਾਂਟ ਮੋਹਾਲੀ ਵਾਲੀ ਬ੍ਰਾਂਚ ਦਾ ਵੀ ਹੈ, ਜਾਲੀ ਲੋਨ ਕਰਨ ਦਾ ਵੀ ਹੈ, ਫਰਨੀਚਰ ਵਾਲਾ ਵੀ ਹੈ। ਫਰਨੀਚਰ ਵਾਲੀ ਤਾਂ ਮੋਹਾਲੀ ਦੀਆਂ 10-12 ਬ੍ਰਾਂਚਾਂ ਹੈ, ਇਹਦਾ 21 ਬ੍ਰਾਂਚਾਂ ਹੈ। ਇਹ ਜੇ ਮੈਂ ਉਂਗਲਾਂ ਤੇ ਗਿਣਨ ਲੱਗ ਜਾਂ 15 ਵੀ ਹੋ ਸਕਦੀਆਂ, 16 ਵੀ ਹੋ ਸਕਦੀਆਂ। ਇਹ ਤਾਂ ਜੋ ਰਿਕਾਰਡ ਮੇਰੇ ਸਾਹਮਣੇ ਆ ਗਿਆ ਤੁਹਾਨੂੰ ਮੈਂ ਦਿੱਤਾ ਹੈ, ਤੇ ਜਿਹੜਾ ਰਿਕਾਰਡ ਨਹੀਂ ਆਇਆ ਉਹ ਤਾਂ ਜਾਂਚ ਏਜੰਸੀ ਦੇਖੇਗੀ।
ਅਪਰੋਕਸੀਮੇਟਲੀ ਕਿੰਨੇ ਕਰੋੜ ਤੁਸੀਂ ਹੁਣ ਤੱਕ ਲਾਇਆ ਜਾਵੇ, ਜਾਂ ਇਹਦੇ ਵਿੱਚ ਕਿੰਨੇ ਕਿਹੜੇ ਕੰਪਲੇਂਟ ਨੇ, ਕਿਸਾਨ ਨੇ ਸਿੱਧੇ ਤੌਰ ਤੇ ਜਿਨ੍ਹਾਂ ਦੇ ਖਾਤੇ ਨੇ?
5-6 ਕਰੋੜ ਦਾ ਜੀ। ਜਿਹੜੀ ਹੁਣ ਵੱਡੇ ਪੱਧਰ ਤੇ ਸ਼ਿਕਾਇਤ ਆ ਉਹ ਮੇਰੇ ਵੱਲੋਂ ਹੋਈ ਹੈ। ਦੂਜਾ ਜਿਹੜੀ ਲੋਕ ਹਿੱਤ ਮਿਸ਼ਨ ਹੈ ਕਮੇਟੀ ਸਿਆਲਵੇ ਦੇ ਨੇੜੇ ਤੇੜੇ, ਉਹਨਾਂ ਉਹ ਦੂਜੇ ਮੇਰੇ ਸ਼ਿਕਾਇਤ ਕਰਤਾ ਹੈ, ਉਹਨਾਂ ਨੇ ਪਾਵਰਾਂ ਮੈਨੂੰ ਦਿੱਤੀਆਂ ਦੀ ਪੈਰਵੀ ਕਰਦੀ ਹੈ
ਤੇ ਤਾਊ ਸਾਹਿਬ, ਉਹ ਕਹਿੰਦੇ ਨੇ ਬੈਂਕ ਵੱਲੋਂ ਤੁਹਾਨੂੰ ਇੱਕ ਨੋਟਿਸ ਜਾਰੀ ਹੋਇਆ ਜਿਹਦੇ ਵਿੱਚ 29 ਤਰੀਕ ਨੂੰ ਤੁਹਾਨੂੰ ਬੁਲਾਇਆ ਗਿਆ ਸੀ।
ਜੀ।
ਹਾਲੇ ਤੁਸੀਂ ਤੁਹਾਨੂੰ 29 ਨੂੰ ਨੋਟਿਸ ਦੇ ਕੇ ਬੁਲਾਇਆ ਗਿਆ ਸੀ, ਉਸ ਤੋਂ ਪਹਿਲਾਂ ਕਹਿੰਦੇ ਤੁਸੀਂ ਪ੍ਰੈਸ ਕਾਨਫਰੰਸ ਕਰਤੀ।
ਇਹ ਨਾ ਇੱਕ ਬੈਂਕ ਦੀ ਇੰਟਰਨਲ ਜਾਂਚ ਹੈ। ਮੈਂ ਜਿਹੜੇ ਚੋਰ ਹੈ ਉਹਨਾਂ ਕੋਲ ਰਿਕਾਰਡ ਕਿਉਂ ਪੇਸ਼ ਕਰਾਂ? ਜਿਹੜੇ ਮੈਨੂੰ ਬੁਲਾ ਰਹੇ ਹੈ ਉਹਨਾਂ ਨੇ ਨਾ ਅਫਸਰਾਂ ਨੂੰ ਕੋਈ ਨਹੀਂ ਬੁਲਾਇਆ। ਜਦੋਂ ਇਹਨਾਂ ਦਾ ਰਿਕਾਰਡ ਕਹਿੰਦਾ ਬੈਂਕ ਦਾ ਕੋਈ ਦੋਸ਼ੀ ਹੈ, ਜਿਹੜੇ ਮੈਨੂੰ ਬੁਲਾਉਣ ਵਾਲੇ ਉਹਨਾਂ ਦੇ ਖਿਲਾਫ ਐਕਸ਼ਨ ਕਿਉਂ ਨਹੀਂ ਲਿਆ? ਮੈਂ ਉਹਨਾਂ ਕੋਲ ਜਾ ਕੇ ਕੀ ਕਰਨਾ, ਉਹ ਚੋਰਾਂ ਨਾਲ ਮਿਲੇ ਹੋਏ ਆ। ਪਰ ਫਿਰ ਵੀ ਇਹ ਲਟਕਾਉਣ ਵਾਲਾ ਢੰਗ ਤਰੀਕਾ ਹੁੰਦਾ, ਖਾਨਾ ਪੂਰਤੀ ਹੁੰਦੀ। ਜੋ ਉਹਨਾਂ ਮੈਨੂੰ 15 ਦਿਨ ਦਾ ਨੋਟਿਸ ਦਿੱਤਾ, 15 ਦਿਨ ਬਾਅਦ ਮੈਂ ਤਾਂ ਅੱਜ ਹੀ ਕਰ ਬੈਠਿਆ। ਉਹ ਸਾਰਾ ਕੁਝ ਤੁਹਾਡੇ ਕੋਲ ਆ ਗਿਆ, ਮੀਡੀਆ ਆ ਗਿਆ, WhatsApp group circulate ਹੋ ਗਿਆ। ਮੈਂ ਉਹਨੂੰ ਹੁਣੇ ਈਮੇਲ ਕਰਦਾ, 15 ਦਿਨ ਬਾਅਦ ਛੱਡੋ, ਮੇਰਾ ਪੱਕ ਤਾਂ ਹੁਣੇ ਲਓ ਤੁਸੀਂ, ਮੈਂ ਦੇਤਾ ਮੀਡੀਆ ਅੱਗੇ।
ਤੁਸੀਂ ਇਹ ਤੋਂ ਪਹਿਲਾਂ ਆ ਕੇ ਬੈਂਕ ਨੂੰ ਵੀ ਜਿਹੜਾ ਕੋਈ ਕਹਿ ਕੇ ਗਏ ਹੋ ਵੀ ਅਸੀਂ ਤੁਹਾਡੇ ਖਿਲਾਫ ਪ੍ਰੈਸ ਕਾਨਫਰੰਸ ਕਰ ਰਹੇ ਹਾਂ?
ਜੀ। ਬੈਂਕ ਮੇਰੇ ਖਿਲਾਫ ਕੋਈ ਸ਼ਿਕਾਇਤ ਕਰਦੇ।
ਠੀਕ ਆ, ਧੰਨਵਾਦ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕੁਝ ਬੈਂਕ ਅਧਿਕਾਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਪੂਰਾ ਮਾਮਲਾ ਕੀ ਆ। ਮੈਮ, ਬੜਾ ਪ੍ਰੈਸ ਕਾਨਫਰੰਸ ਹੋਈ ਆ ਇੱਥੇ, ਬੜੇ ਜਿਹੜੇ ਐਲੀਗੇਸ਼ਨ ਲੱਗੇ ਨੇ, ਕਹਿੰਦੇ ਇੱਕ ਤਾਂ ਸਿੱਧਾ ਬੈਂਕ ਆ ਜਿਹੜਾ ਆਮ ਲੋਕਾਂ ਨਾਲ ਜੁੜਿਆ ਹੋਇਆ, ਤੇ ਜਦੋਂ ਇਸ ਤਰ੍ਹਾਂ ਦਾ ਕਹਿੰਦੇ ਕੋਈ ਘਪਲਾ ਸਾਹਮਣੇ ਆਉਂਦਾ ਤਾਂ ਠੇਸ ਤਾਂ ਪਹੁੰਚਦੀ ਪਹੁੰਚਦੀ ਆ। ਤੇ ਆ ਤੁਹਾਨੂੰ ਕੀ ਲੱਗਦਾ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ ਇਹ ਪੂਰੀ ਪਲਾਨਿੰਗ ਦੇ ਨਾਲ ਆ ਜਾਂ ਕੀ ਆ?
ਸਰ ਦੇਖੋ, ਸਾਨੂੰ ਤਾਂ ਕੱਲ, ਮੇਰਾ ਨਾਮ ਹਰਿੰਦਰਪ੍ਰੀਤ ਕੌਰ ਹੈ, ਬ੍ਰਾਂਚ ਹੈਡ ਫੇਸ 2।
ਤੁਹਾਡਾ ਨਾਮ ਦੱਸ ਦਿਓ ਪਹਿਲਾਂ। ਐਜ ਅੱਛਾ,
ਹਾਂਜੀ, ਕੱਲ ਸਾਨੂੰ ਆ ਸਰ ਜਿਹੜੇ ਖੜੇ ਆਏ ਸੀ, ਮੈਨੂੰ ਇਹਨਾਂ ਦਾ ਨਾਮ ਨਹੀਂ ਪਤਾ ਹੈਗਾ, ਠੀਕ ਹੈ, ਤਾਂ ਇਹ ਕਹਿ ਕੇ ਗਏ ਸੀ ਕਿ ਤੁਹਾਡੇ ਸਾਰੇ ਬੈਂਕ ਦੇ ਘਪਲਿਆਂ ਦੇ ਕੰਪਲੇਂਟਸ ਮੈਂ ਹੀ ਕੀਤੀਆਂ ਹੋਈਆਂ ਹੈਗੀਆਂ ਨੇ, ਠੀਕ ਹੈ ਜੀ। ਸਰ ਠੀਕ ਹੈ ਜੀ, ਦੱਸੋ, ਅਸੀਂ ਕੱਲ੍ਹ ਆਵਾਂਗੇ, ਅਸੀਂ ਆਪਣੇ ਇੱਥੇ ਕਾਨਫਰੰਸ ਕਰਨੀ ਹੈਗੀ ਹੈ। ਕਹਿ ਕੇ ਬਾਹਰ ਗਏ, ਦੁਬਾਰਾ ਆਏ, ਸੇਮ ਗੱਲ ਰਿਪੀਟ ਕੀਤੀ, ਚਲੇ ਗਏ।
ਠੀਕ ਹੈਗਾ। ਸਵੇਰੇ ਮੈਮ ਆਏ ਪ੍ਰੈਸ ਤੋਂ, ਤਾਂ ਪਤਾ ਲੱਗਿਆ ਕਿ ਵੀ ਇੱਥੇ ਕਾਨਫਰੰਸ ਹੈਗੀ ਹੈ, ਤਾਂ ਉਹਨਾਂ ਨੇ ਸਾਨੂੰ ਆਪਣੇ ਫੋਨ ਤੇ ਮੈਸੇਜ ਦਿਖਾਇਆ। ਮੈਂ ਕਿਹਾ ਮੈਮ, ਅਸੀਂ ਕਾਲ ਨਹੀਂ ਕੀਤਾ ਹੈਗਾ, ਸਾਨੂੰ ਕੋਈ ਇੰਟੀਮੇਸ਼ਨ ਉਸ ਤਰ੍ਹਾਂ ਦਾ ਨਹੀਂ ਹੈਗਾ। ਸਰ, ਇੱਕ ਨਾਰਮਲ ਕੋਈ ਵੀ ਬੈਂਕ ਆ ਕੇ ਕੁਝ ਕਹਿ ਕੇ ਜਾ ਸਕਦਾ ਹੈਗਾ, ਤਾਂ ਤੁਸੀਂ ਇੰਨਾ ਸੀਰੀਅਸ ਨਹੀਂ ਲੋਗੇ। Then ਅਸੀਂ ਆਪਣੀ
ਪਰ ਮੈਮ, ਜਿਹੜਾ ਵੱਡਾ ਜਿਹੜਾ ਸਵਾਲ ਕਹਿੰਦੇ ਵੱਡਾ ਇਹ ਕਹਿੰਦੇ ਘਪਲਾ ਹੋ ਗਿਆ ਤੇ ਉਹਦੇ ਵਿੱਚ ਐਕਸ਼ਨ ਕੋਈ ਨਹੀਂ, FIR ਹੋ ਗਈ ਕਹਿੰਦੇ ਮਤਲਬ।
ਸਰ ਸਭ ਹੋਇਆ ਜੀ, ਬੰਦਾ ਅੰਦਰ ਸੀਗਾ, ਹੁਣ ਅੱਜ ਕੱਲ੍ਹ ਸ਼ਾਇਦ ਬੇਲ ਤੇ ਬਾਹਰ ਆਇਆ ਹੋਇਆ, ਸਭ ਕੁਝ ਹੋ ਰਿਹਾ। ਬੈਂਕ ਨੇ ਪੈਸਾ ਵੀ ਤਕਰੀਬਨ 3 ਕਰੋੜ ਰੁਪਏ ਦੇ ਦਿੱਤਾ ਜੀ। ਅੱਜ ਦੀ ਡੇਟ ਸਰ ਇੰਨਾ ਦੱਸਣਾ ਚਾਹਾਂਗੀ, ਤੁਹਾਡੇ ਸਾਰੇ ਕੁਐਸਚਨਸ ਦਾ ਇੱਕੋ ਆਨਸਰ ਹੈ ਕਿ ਪੂਰੇ ਸਾਡੇ ਬੈਂਕ ਦੀ ਇਸ ਟਾਈਮ ਡਿਪੋਜ਼ਿਟ ਵੀ ਸਾਡੀ ਸਿਆਲਬਾ ਬ੍ਰਾਂਚ ਆ ਰਹੀ ਹੈ। ਲੋਕੀ ਬੈਂਕ ਨਾਲ ਜੁੜ ਚੁੱਕੇ ਨੇ ਕਿਉਂਕਿ ਲੋਕਾਂ ਦੇ ਪੈਸੇ ਵਾਪਿਸ ਆ ਗਏ ਹੈਗੇ ਨੇ।
ਪਰ ਮੈਮ, ਸਵਾਲ ਇਹ ਆ ਵੀ ਆਖਰ ਐਡਾ ਬੜਾ ਜਿਹੜਾ ਇੱਕ ਤਾਂ ਘਪਲਾ ਹੋ ਗਿਆ, ਤੁਸੀਂ ਕਹਿੰਦੇ ਵਾਪਸ ਹੋ ਰਹੇ ਨੇ ਪੈਸੇ, ਪਰ ਸਵਾਲ ਬੈਂਕ ਦੀ ਸਾਖ ਦਾ ਹੈ, ਲੋਕ ਕਿਵੇਂ ਜੁੜਨਗੇ?
ਸਰ ਬਿਲਕੁਲ ਹੈ
ਕਿਉਂਕਿ ਅੱਜ ਮੰਨ ਲਾ ਇੱਥੇ,
ਸਰ, ਇੱਕ ਬੰਦੇ ਮਾੜੇ ਕਰਕੇ ਦੇਖੋ ਪ੍ਰੋਬਲਮ ਆਉਂਦੀ ਹੈ, ਪਰ ਜੋ ਮੈਂ ਬਾਰ-ਬਾਰ ਇਹੀ ਰਿਪੀਟ ਕਰ ਰਿਹਾ, ਜੋ ਅੱਜ ਇੰਨਾ ਵੱਡਾ ਐਪੀਸੋਡ ਹੋਇਆ ਨਾ, ਇਹ ਇੰਨੀ ਦੇਰ ਪਹਿਲਾਂ ਤਾਂ ਨਹੀਂ ਹੋਇਆ, ਅੱਜ ਕਿਉਂ ਹੋਇਆ? ਸਾਡਾ ਵੀ ਕੁਐਸਚਨ ਹੈਗਾ, ਮੀਡੀਆ ਲਈ ਸਾਡਾ ਵੀ ਕੁਐਸਚਨ ਹੈਗਾ ਵੀ ਇਹ ਕੌਣ ਇੰਨਾ ਵੱਡਾ ਐਪੀਸੋਡ ਕਰਵਾ ਗਿਆ।
ਕਿਉਂਕਿ ਸਾਡੇ ਲਈ ਤਾਂ ਇਹ ਹੁੰਦਾ ਨਾ, ਕਿਉਂਕਿ ਸਾਨੂੰ ਤਾਂ ਮੈਸੇਜ ਆਇਆ ਕਿ ਘਪਲੇ ਦਾ ਇੱਥੇ ਪ੍ਰੈਸ ਕਾਨਫਰੰਸ ਕਰਨੀ ਆ, ਅਸੀਂ ਆ ਗਏ, ਠੀਕ ਆ।
ਸਰ, ਜਦ ਅਸੀਂ ਕਹਿ ਰਹੇ ਹਾਂ ਬੰਦਾ ਅੰਦਰ ਹੈਗਾ, ਰਿਕਵਰੀ ਅਸੀਂ ਲੋਕਾਂ ਨੂੰ ਦੇ ਰਹੇ ਹੈਗੇ ਆ, ਅੱਜ ਕੀ ਹੋ ਗਿਆ ਹੈਗਾ? ਸਾਡੇ ਲਈ ਵੀ ਕੁਐਸਚਨ ਵੀ ਅੱਜ ਕੀ ਹੋਇਆ ਹੈਗਾ ਜਦ ਕਿ ਰਿਕਵਰੀ ਆ ਗਿਆ।
ਤੁਹਾਡੀ ਜਿਹੜੇ ਬੰਦੇ ਨੇ ਪ੍ਰੈਸ ਕਾਨਫਰੰਸ ਕੀਤੀ ਆ, ਸਤਨਾਮ ਸਿੰਘ ਦਾਊ ਨੇ ਪਹਿਲਾਂ ਮਿਲਿਆ ਤੁਹਾਨੂੰ ਇੱਥੇ ਆ ਕੇ?
ਸਰ ਨਹੀਂ, ਕੱਲ੍ਹ ਇੱਦਾਂ ਹੀ ਆਏ ਸੀ, ਅੰਦਰ ਆਏ ਸੀ, ਪਰ ਮੈਨੂੰ ਨਾਮ ਨਹੀਂ ਪਤਾ, ਜਸਟ ਐਜ਼ ਏ ਕਸਟਮਰ ਜਿੱਦਾਂ ਹੁੰਦਾ ਹੈਗਾ।
ਉਹ ਕਹਿੰਦੇ ਵੀ ਮੈਨੂੰ ਫੋਨ ਆ ਰਹੇ ਨੇ, ਮੈਨੂੰ ਇਹ ਕਹਿ ਰਹੇ ਨੇ ਪ੍ਰੈਸ ਕਾਨਫਰੰਸ ਨਾ ਕਰਾ, ਤੇ ਕੱਲ੍ਹ ਦਾ ਮੇਰੇ ਤੇ ਦਬਾਅ ਪਾਇਆ ਜਾ ਰਿਹਾ।
ਸਰ, ਅਸੀਂ ਕੁਝ ਸਾਨੂੰ ਮੈਨੂੰ ਤਾਂ ਉਹਨਾਂ ਦਾ ਨਾਮ ਤੱਕ ਵੀ ਨਹੀਂ ਪਤਾ ਹੈਗਾ। ਮੈਂ ਤਾਂ ਉਹਨਾਂ ਨੂੰ ਮਿਲੀ ਹੋਈ ਫਸਟ ਟਾਈਮ, ਕਿਉਂਕਿ ਮੇਰੀ ਕੱਲ੍ਹ ਹੀ ਬਦਲੀ ਹੋਈ ਹੈ ਇੱਥੇ, ਮੇਰੇ ਕੱਲ੍ਹ ਹੀ ਇੱਥੇ ਟ੍ਰਾਂਸਫਰ ਹੋਈ ਹੈਗੀ ਹੈ।
ਅੱਛਾ, ਓਕੇ।
ਮੇਰੇ ਲਈ ਤਾਂ ਸਾਰੇ ਹੀ ਅਨਨੋਨ ਫੇਸ ਹੈਗੇ ਆ।
ਪਰ ਤੁਹਾਡੇ ਲਈ ਤਾਂ ਅੱਜ ਬੜੀ ਮੁਸ਼ਕਲ ਆ ਨਾ ਆਹ ਚੀਜ਼ ਨੂੰ।
ਸਰ ਨਹੀਂ ਕੋਈ ਸਰ, ਬੈਂਕ ਤੋਂ ਮੈਂ
ਪਰ ਆ ਤਾਂ ਹੈ ਨਾ, ਪਰ ਇੱਥੇ ਬਾਹਰ ਪ੍ਰੈਸ ਕਾਨਫਰੰਸ ਹੁੰਦੀ ਆ।
ਸਰ ਫਿਰ ਕੀ ਹੋ ਗਿਆ? ਬੈਂਕ ਲਈ ਤਾਂ ਮੈਂ ਸਟੈਂਡ ਕਰਾਂਗੀ ਨਾ, ਮੇਰਾ ਬੈਂਕ ਹੈ, ਮੇਰਾ ਅਦਾਰਾ ਹੈਗਾ ਜਿਸ ਤੋਂ ਮੇਰਾ ਘਰ ਚੱਲ ਰਿਹਾ ਹੈਗਾ, ਠੀਕ ਹੈ ਨਾ? ਮੈਨੂੰ ਤਾਂ ਬੈਂਕ ਲਈ ਸਟੈਂਡ ਕਰਨਾ। ਆਪਾਂ ਆਪਣੀ ਵਰਕ ਇੱਕ ਵਰਸ਼ਿਪ, ਫਿਰ ਇਹ ਗੱਲ ਤਾਂ ਮੰਨਦੇ ਹੋ ਨਾ, ਫਿਰ ਅਸੀਂ ਜਿੱਥੇ ਕੰਮ ਕਰਦੇ ਹਾਂ ਉਹਦੇ ਲਈ ਤਾਂ ਅਸੀਂ ਪੁਜਾਰੀ ਹੈਗੇ ਆ।
ਪਰ ਤੁਹਾਨੂੰ ਕੀ ਲੱਗਦਾ ਕਿ ਪੂਰੇ ਮਾਮਲੇ ਦਾ ਐਪੀਸੋਡ ਦੀ ਜਾਂਚ ਹੋ ਕੇ ਜਿਹੜਾ ਕਾਰਵਾਈ ਹੋਣੀ?
ਸਰ, ਜਾਂਚ ਚੱਲ ਵੀ ਰਹੀ ਹੈ, ਜਾਂਚ ਹੋਈ ਹੈ ਤਾਂ ਹੀ ਬੰਦਾ ਅੰਦਰ ਗਿਆ ਨਾ। ਜਿਹੜਾ ਜਿਹਨੇ ਕੀਤਾ ਉਹ ਮੰਨ ਰਿਹਾ ਕਿ ਮੈਂ ਕੀਤਾ ਹੈਗਾ, ਬਟ ਜੋ ਇਹ ਐਪੀਸੋਡ ਹੈ, ਇਹਨੇ ਤਾਂ ਦੇਖੋ ਪੂਰੀ ਮਾਰਕੀਟ ਕੇ ਕਿੱਥੇ ਕਿੱਥੇ ਬੈਂਕ ਨੂੰ ਹੋਰ ਧੱਕਾ ਲਵਾਤਾ, ਜੋ ਪਹਿਲਾਂ ਨਹੀਂ ਲੱਗਿਆ ਸ਼ਾਇਦ,
ਬਿਲਕੁਲ ਬਿਲਕੁਲ
ਸਰ, ਇਹਦੇ ਨਾਲ ਬੈਂਕ ਨੂੰ ਲਾਸ ਹੋ ਰਿਹਾ,
ਪਰ ਅੱਜ ਜ਼ਰੂਰ ਧੱਕਾ ਲੱਗਿਆ ਹੈਗਾ।
ਬਿਲਕੁਲ, ਮੈਂ ਤਾਂ ਉਹੀ ਗੱਲ ਕਰਦਾ ਨਾ ਕਿਤੇ ਨਾ।
ਅੱਜ ਮੇਰੇ 10 ਕਸਟਮਰ ਉੱਥੋਂ ਵਾਪਿਸ ਗਏ ਹੋਣਗੇ ਵੀ ਕੀ ਹੋ ਰਿਹਾ ਹੈਗਾ, ਮੇਰੇ ਤੋਂ ਕਸਟਮਰ FD ਬਣਾ ਕੇ ਲੈ ਕੇ ਗਿਆ।
ਇਹਦੇ ਵਿੱਚ ਇਹ ਮੈਂ ਕਹਿੰਦਾ ਜੀ, ਇਹ ਬੈਂਕ ਨੂੰ ਲਾਸ ਹੋ ਰਿਹਾ ਜੀ। ਸਾਰੇ ਬੈਂਕ Employees ਬੇਈਮਾਨ ਨਹੀਂ ਹੁੰਦੇ।
ਬਿਲਕੁਲ ਜੀ, ਬਿਲਕੁਲ।
ਜੇ ਸਾਡੇ ਪੰਜ ਉਂਗਲਾਂ ਨੇ ਤੇ ਪੰਜੇ ਉਂਗਲਾਂ ਬਰਾਬਰ ਨਹੀਂ ਆ। ਸਾਡੇ ਵਿੱਚੋਂ ਵੀ, ਤੁਹਾਡੇ ਵਿੱਚੋਂ ਵੀ ਕੋਈ ਵੀ ਬੰਦਾ ਬੇਈਮਾਨ ਹੋ ਸਕਦਾ, ਪਰ ਸਾਰੇ ਇਮਾਨਦਾਰ ਵੀ ਨਹੀਂ ਆਪਾਂ ਕਹਿ ਸਕਦੇ ਵੀ ਸਾਰੇ 100 ਦੇ ਵਿੱਚੋਂ 100 ਹੀ ਇਮਾਨਦਾਰ ਆ। ਜੇ ਇੱਕ ਬੰਦਾ ਗਲਤ ਕੰਮ ਕਰਕੇ ਗਿਆ, ਉਹਨੂੰ ਸਜ਼ਾ ਮਿਲੀ, ਤਾਂ ਫਿਰ ਆਪਾਂ ਇਹ ਨਹੀਂ ਨਾ ਕਹਿ ਸਕਦੇ ਵੀ ਕੀ ਨਹੀਂ ਕਾਰਵਾਈ ਹੋਈ। ਕਾਰਵਾਈ ਹੋਈ, ਇਹ ਮੈਨੇਜਮੈਂਟ ਦਾ ਕੰਮ ਹੈ ਜੀ।
ਤੁਸੀਂ ਵੀ EMPLOYEE?
ਮੈਂ EMPLOYEES ਹਾਂ ਜੀ, ਮੈਂ ਮੈਨੇਜਰ ਹਾਂ ਜੀ, ਬ੍ਰਾਂਚ ਮੈਨੇਜਰ। ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜੀ ਇਹ ਕਾਰਵਾਈ ਹੋਈ ਹੈ, ਇਹ ਮੈਨੇਜਮੈਂਟ ਨੇ ਕਰਨੀ ਸੀਗੀ ਔਰ ਉਹਨਾਂ ਨੇ ਕੀਤੀ ਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਨਹੀਂ ਹੋਈ।
ਅਸੀਂ ਇਹ ਚਾਹਾਂਗੇ ਕਿ ਜੋ ਤੁਸੀਂ ਪ੍ਰੈਸ ਨੇ ਸ਼ੋਅ ਕਰਨਾ, ਅਸਲੀਅਤ ਕਰੋ ਕਿ ਅਸੀਂ ਵੀ ਸਾਰੇ ਲੋਕ ਸਰਵਿਸ ਕਰ ਰਹੇ ਨੇ, ਪਬਲਿਕ ਦੀ ਸੇਵਾ ਕਰ ਰਹੇ ਹਾਂ। ਅੱਜ ਤਾਂ ਹੀ ਬੈਂਕਾਂ ਦੇ ਵਿੱਚ ਸਾਡੇ ਨਾਲ ਲੋਕ ਜੁੜੇ ਹੋਏ ਆ, ਸਾਡੇ ਕੋਲ ਆ ਰਹੇ ਆ। ਜਿਹੜੇ ਲੋਕਾਂ ਨੇ ਡਿਪੋਜ਼ਿਟ ਕਢਾਉਣਾ ਸੀ ਵੀ ਸਾਡੇ ਨਾਲ ਬੇਈਮਾਨੀ ਹੋਈ, ਉਹੀ ਲੋਕ ਸਾਡੇ ਬੈਂਕ ਦੇ ਹਿੱਸਾ ਅੱਜ ਵੀ ਨੇ।
ਪਰ ਸਾਨੂੰ ਲੱਗਦਾ ਕਿ ਇੱਥੇ ਪ੍ਰੈਸ ਕਾਨਫਰੰਸ ਸ਼ਾਇਦ ਹੋ ਜਾਂਦੀ, ਉਹ ਐਲੀਗੇਸ਼ਨ ਲਾਉਂਦੇ ਸੀ, ਅਸੀਂ ਤੁਹਾਡਾ ਪੱਖ ਲੈਣਾ ਸੀ, ਇਹ ਦੋ ਹੋ ਜਾਣਾ ਸੀ।
ਜੀ
ਲੇਕਿਨ ਉਸ ਤੋਂ ਬਾਅਦ ਸੁਖਦੇਵ ਸਿੰਘ ਪਟਵਾਰੀ ਸਾਡੇ ਪੱਤਰਕਾਰ ਵੀ ਨੇ, ਮੋਹਾਲੀ ਪ੍ਰੈਸ ਕਲੱਬ ਦੇ ਪ੍ਰਧਾਨ ਨੇ, ਉਦੋਂ ਬਾਅਦ ਜਿਹੜਾ ਐਪੀਸੋਡ ਹੋ ਗਿਆ, ਉਦੋਂ ਬਾਅਦ ਜਿਹੜਾ ਰੌਲਾ ਪਿਆ, ਨਹੀਂ ਇੰਨਾ ਸ਼ਾਇਦ ਮਿਲਣ ਦਾ ਰੌਲਾ ਪੈਣਾ ਨਹੀਂ ਸੀ।
ਜੀ ਜੀ ਹਾਂਜੀ। ਨਹੀਂ, ਦੇਖੋ ਪਤਾ ਕੀ ਹੈ ਜੀ, ਜਦੋਂ ਪ੍ਰੈਸ ਕਾਨਫਰੰਸ ਕਿਤੇ ਵੀ ਹੁੰਦੀ ਆ, ਉਦੋਂ ਜਿਹੜਾ ਵਿਰੋਧੀ ਪੱਖ ਹੁੰਦਾ ਹਮੇਸ਼ਾ ਰੌਲੀ ਪਾਉਂਦਾ ਹੀ ਆ। ਜੇ ਅਸੀਂ ਮੰਨ ਲਓ ਤੁਸੀਂ ਸਾਡੇ ਖਿਲਾਫ ਕਾਰਵਾਈ ਕਰਨ ਆਏ ਹੋ ਤੇ ਤੁਹਾਡੇ ਨਾਲ 8-10 ਬੰਦੇ ਆ, ਇਮਾਨਦਾਰ ਬੰਦਾ ਜਿਹੜਾ ਹੁੰਦਾ ਉਹ ਇਕੱਲੇ ਹੀ ਹੁੰਦਾ, ਉਹਦੇ ਨਾਲ ਜ਼ਿਆਦਾ ਖਰਾਬ ਕਰਨ ਵਾਲੇ ਹੋਣਗੇ ਜੀ।
ਪਰ ਤੁਸੀਂ ਹੁਣ ਜਿਹੜੀ ਇਸ ਬੈਂਕ ਦੀ ਸਾਖ ਨੂੰ ਜਿਹੜਾ ਧੱਕਾ ਲੱਗ ਰਿਹਾ, ਇਹਨੂੰ ਮਤਲਬ ਸੁਧਾਰਨ ਵਾਸਤੇ ਵੀ ਕਿਹੜਾ ਕੋਈ ਕਿਸੇ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ? ਮੈਂ ਆਪਦੀ ਮੀਡੀਆ ਦੇ
ਸਰ, ਇੱਕ ਗੱਲ
ਇੱਕ ਮਿੰਟ ਜੀ ਸਰ, ਜਿਹੜਾ ਜੋ ਬੈਂਕ ਦੇ ਨਾਲ ਬੈਂਕ ਦੀ ਸ਼ਾਖ ਨੂੰ ਧੱਕਾ ਲੱਗ ਰਿਹਾ, ਅਸੀਂ ਲੋਕਾਂ ਦੇ ਵਿੱਚ ਵਿਸ਼ਵਾਸ ਬਣਾਵਾਂਗੇ ਕਿ ਹਾਂ ਵੀ ਸਾਡੇ ਸਾਰੇ ਬੰਦੇ ਬੇਈਮਾਨ ਨਹੀਂ ਆ।
ਸਾਡੇ ਬੈਂਕ ਦੇ
ਔਰ ਸਾਡੀਆਂ ਬ੍ਰਾਂਚਾਂ ਦੇ ਵਿੱਚ ਜੋ ਘਪਲਾ ਹੋਇਆ ਸੀ, ਉਹ ਤੋਂ ਬਾਅਦ ਵੀ ਸਾਡੀ ਡਿਪੋਜ਼ਿਟ ਵੱਧਦੀ ਆ, ਕਿਉਂਕਿ ਸਾਡੇ ਨਾਲ ਲੋਕ ਜੁੜੇ ਹੋਏ ਸੀ, ਖੁਦ ਜ਼ਿਆਦਾ ਤੌਰ 'ਤੇ ਪੇਂਡੂ ਤਬਕੇ ਨਾਲ ਜੁੜੇ, ਪਿੰਡਾਂ ਦੇ ਵਿੱਚ ਸਾਡੀਆਂ ਬ੍ਰਾਂਚਾਂ ਨੇ।
ਸਿਆਲਵੇ ਵਧੀਆ ਡਿਪੋਜ਼ਿਟ।
ਅਸੀਂ ਸਿਰਫ ਕਸਟਮਰ ਨੂੰ ਕਸਟਮਰ ਨਹੀਂ ਜਾਣਦੇ, ਅਸੀਂ ਆਪਣੀ ਫੈਮਲੀਆਂ ਵਾਂਗੂ ਉਹਨਾਂ ਨਾਲ ਟਰੀਟ ਕਰਦੇ ਹਾਂ ਜੀ।
ਪਰ ਜਿਨ੍ਹਾਂ ਨਾਲ ਹੋਇਆ ਘਪਲਾ, ਉਹ ਵੀ ਤਾਂ ਇਸੇ ਕਰਕੇ ਬੈਂਕ ਨਾਲ ਜੁੜਦੇ ਨੇ ਨਾ, ਮਤਲਬ ਉਹਨਾਂ ਨੂੰ ਧੱਕਾ ਇਸ ਕਰਕੇ
ਕਦੀ
ਜੁੜੇ ਹੋਏ ਆ, ਹੁਣ ਵੀ ਜੁੜੇ ਹੋਏ ਆ ਸਰ,
ਹੋਇਆ ਨਾ।
ਸਰ, ਉਹ ਮੈਂ ਤਾਂ ਉਹੀ ਪਹਿਲਾਂ ਹੀ ਕਹਿ ਚੁੱਕਿਆ ਜੀ, ਜੇ ਆਪਣੀਆਂ ਪੰਜ ਉਂਗਲਾਂ ਬਰਾਬਰ ਨਹੀਂ ਆ, ਜੇ ਮੇਰੇ ਦਿਮਾਗ ਦੇ ਵਿੱਚ ਕਿਸੇ ਤਰੀਕੇ ਨਾਲ ਬੇਈਮਾਨੀ ਆ ਗਈ ਤਾਂ ਮੈਂ ਬੇਈਮਾਨੀ ਕਰਦਾ, ਤੇ ਜਿਹੜਾ ਬੰਦਾ ਬੇਈਮਾਨੀ ਕਰਦਾ ਉਹਨੂੰ ਸਜ਼ਾ ਹੋਣੀ ਚਾਹੀਦੀ, ਤੇ ਉਹਨੂੰ ਹੋਈ ਆ, ਉਹਨੂੰ ਹੋਈ ਹੈ ਜੀ।
ਹੁਣ ਵੀ ਜੁੜੇ ਹੋਏ ਆ। ਬਾਕੀ ਸਰ ਮੀਡੀਆ ਨੂੰ ਵੀ ਰਿਕੁਐਸਟ ਹੈ, ਸਰ ਮੀਡੀਆ ਨੂੰ ਵੀ ਰਿਕੁਐਸਟ ਹੈਗੀ ਹੈ
ਮੈਂ ਤਾਂ ਮੈਮ ਤੁਹਾਡਾ ਪੱਖ ਲੈਣ ਆਇਆ ਤਾਂ ਹੀ ਨਾ।
ਸਰ ਨਹੀਂ ਸਰ, ਇੱਕ ਗੱਲ ਇਹ ਸੋਚੋ, ਸੁਣ ਦੱਸੋ ਤੁਸੀਂ ਸਾਨੂੰ, ਤੁਸੀਂ ਬੜੇ ਸਮਝਦਾਰ ਬੰਦੇ ਹੋ ਕਿ ਬੈਂਕ ਦੇ ਅੱਗੇ ਇਹ ਸੀਨ ਕ੍ਰੀਏਟ ਕਰਕੇ ਸਾਡੇ ਬੈਂਕ ਦੇ ਲੋਗੋ ਦੇ ਅੱਗੇ, ਕਿਆ ਇਹ ਬੈਂਕ ਦੀ ਸਾਖ ਨੂੰ ਧੱਕਾ ਨਹੀਂ ਹੈ?
ਸਰ, ਪੱਖ ਇਹ ਹੈ।
ਧੱਕਾ ਲਗਾਇਆ ਗਿਆ ਜੀ ਜਾਣ
ਹੁਣ ਤੁਸੀਂ
ਇਹ ਸਾਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਨਹੀਂ ਹੈ?
ਤੁਸੀਂ ਮਤਲਬ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਊ ਇਹਨੂੰ ਲੈ ਕੇ, ਤੁਸੀਂ ਸ਼ਿਕਾਇਤ ਦੇਣਗੇ?
ਸਰ ਅਸੀਂ ਪਹਿਲਾਂ ਤੁਹਾਨੂੰ ਰਿਕੁਐਸਟ ਕਰਾਂਗੇ ਕਿ ਤੁਸੀਂ ਸਾਡੇ ਬੈਂਕ ਵੱਲੋਂ ਹੋ ਕੇ ਵੀ ਦੱਸਣਾ ਹੈਗਾ ਕਿ ਲੋਕਾਂ ਨੂੰ ਰਿਕਵਰੀਆਂ ਵੀ ਮਿਲੀਆਂ ਹੈਗੀਆਂ ਔਰ ਉਸ ਬ੍ਰਾਂਚ ਵਿੱਚ ਸਭ ਤੋਂ ਵੱਧ ਡਿਪੋਜ਼ਿਟ ਹੈਗਾ।
ਨਾ, ਪਰ ਜਿਹੜੀ ਹੁਣ ਪ੍ਰੈਸ ਕਾਨ ਦੀ ਗੱਲ ਕਰਦੇ ਤੁਸੀਂ ਕਹਿੰਦੇ ਸਾਡੀ ਬੈਂਕ ਹੈ।
ਸਰ ਅਸੀਂ ਸਾਡੀ ਮੈਨੇਜਮੈਂਟ ਦੇਖੇਗੀ, ਦੇਖੋ ਮੈਨੇਜਮੈਂਟ ਦੇਖੇਗੀ, ਮੈਨੇਜਮੈਂਟ ਜ਼ਰੂਰ ਦੇਖੋ, ਦੇਖਣਾ ਤਾਂ ਪਏਗਾ ਨਾ।
ਇੱਕ ਮਿੰਟ ਸਰ, ਮੈਂ ਪ੍ਰੈਸ ਨੂੰ ਕਹਾਂਗਾ ਕਿ ਪ੍ਰੈਸ ਹਮੇਸ਼ਾ ਹੀ ਸੱਚ ਤੇ
ਸੱਚੀ ਚੱਲੀ ਹੈ।
ਸੱਚੀ ਚੱਲੀ ਹੈ।
ਚੱਲਦੀ ਆ,
ਹਾਂ,
ਬਿਲਕੁਲ।
ਤਾਂ ਹੀ ਉਹਨੂੰ ਹਰ ਜਗ੍ਹਾ ਤੇ ਸਾਡੇ ਮਤਲਬ ਮੁਲਕ ਦੇ ਵਿੱਚ ਕਹਿੰਦੇ ਕਿ ਪ੍ਰੈਸ ਜਿਹੜੀ ਆਜ਼ਾਦ ਆ। ਜੇ ਤੁਸੀਂ ਆਜ਼ਾਦ ਹੋ ਤੇ ਸਹੀ ਫੈਸਲਾ ਜਾਂ ਸਹੀ ਜਿਹੜੀ ਨਿਊਜ਼ ਆ ਉਹ ਤੁਸੀਂ ਪ੍ਰਿੰਟ ਦਿਓ।
ਤੁਸੀਂ ਵੀ ਸੱਦੇ ਤੇ ਆਏ ਹੋ ਸਰ, ਤੁਸੀਂ ਕਿਹੜਾ ਇਦਾਂ ਹੀ ਆ
ਹਾਂਜੀ, ਨਾ ਨਾ, ਬਿਲਕੁਲ
ਠੀਕ ਹੈ ਜੀ।
ਗਏ, ਤੁਸੀਂ ਵੀ ਸੱਦੇ ਤੇ ਆਏ ਹੋ।
ਬਿਲਕੁਲ, ਮੈਂ ਮੈਸੇਜ ਸਾਨੂੰ ਬਿਲਕੁਲ ਨਾ ਨਾ, ਮੈਂ ਮੈਸੇਜ ਤਾਂ ਤੁਹਾਡਾ ਪੱਖ, ਜੇ ਉਹ ਪ੍ਰੈਸ ਕਾਨਫਰੰਸ ਸੁਣ ਲਓ, ਜੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰੀ ਆ, ਅਸੀਂ ਤਾਂ ਤੁਹਾਡਾ ਪੱਖ ਲੈਣਾ ਵੀ ਸੀ, ਅਸੀਂ ਤਾਂ ਲੈਣਾ ਹੀ ਸੀਗਾ।
ਸਾਡਾ ਤੁਹਾਡੇ ਨਾਲ ਕਿਸੇ ਦਾ ਵੀ ਕੋਈ ਗੁੱਸਾ ਗਿਲਾ ਨਹੀਂ ਹੈ। ਸਾਨੂੰ ਸਰ ਸਾਨੂੰ ਬਹੁਤ ਖੁਸ਼ੀ ਹੋਈ ਜਦੋਂ ਤੁਸੀਂ ਕਹਿੰਦੇ ਸੀ ਬੈਂਕ ਵਾਲਿਆਂ ਦਾ ਪੱਖ ਲੈਣਾ, ਸਾਡੇ ਬੰਦੇ ਇੱਧਰ ਤੱਕ ਸਾਰੇ ਆਓ, ਸਾਰੇ ਦੱਸਾਂਗੇ।
ਨਾ ਨਾ, ਠੀਕ ਆ, ਚੰਗੀ ਗੱਲ, ਚਲੋ ਠੀਕ ਆ।
ਸਾਨੂੰ thankful to you, thankful to you.
ਪਰ ਸਰ, ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੋ ਰਿਹਾ ਹੈ ਕਿ ਸਾਡੇ ਬੈਂਕ ਦੇ ਅੱਗੇ ਇਹ ਸੀਨ ਕ੍ਰੀਏਟ ਕੀਤਾ ਜਾ ਰਿਹਾ ਹੈ, ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ।
ਜਦ ਨਹੀਂ ਹੋਇਆ, ਜਦ ਹੋਣਾ ਚਾਹੀਦਾ ਸੀ, ਜਦ ਨਹੀਂ ਹੋਇਆ।
ਜਿਹੜਾ ਫਰਾਡ 2 ਸਾਲ ਪਹਿਲਾਂ ਹੋਇਆ, ਅੱਜ ਕੀ ਐਨੀ ਐਮਰਜੈਂਸੀ ਪੈ ਗਈ ਕਿ ਅੱਜ ਉਹਨੂੰ ਇੰਨਾ ਹਾਈਲਾਈਟ ਕੀਤਾ ਜਾ ਰਿਹਾ ਹੈ?
ਹਾਈਲਾਈਟ ਕਰ ਦੁਬਾਰਾ ਕਿਉਂ ਜਦ ਕਿ
ਦੁਬਾਰਾ।
ਸਰ, ਉਹਦੇ ਪੈਸੇ ਦਿੱਤੇ ਜਾ ਰਹੇ ਨੇ ਵਿਆਜ ਸਮੇਤ, 3 ਕਰੋੜ ਤੋਂ ਉੱਤੇ ਅਮਾਉਂਟ ਦੇਤਾ, ਬਾਕੀ ਜਿੱਦੇ ਦਾ ਕੇਸ ਦਾ ਫੈਸਲਾ ਹੋ ਰਿਹਾ, ਪੈਸੇ ਦੇ ਰਹੇ ਆ।
ਫਿਰ ਇਸ ਦਾ ਅੱਜ ਵਾਲੇ ਐਪੀਸੋਡ ਦਾ ਮਤਲਬ ਹੀ ਨਹੀਂ ਸੀ ਕੋਈ ਵੀ।
ਸਰ, ਸਾਰੇ
ਤੇ ਸਰ, ਇੱਕ ਹੋਰ ਬੇਨਤੀ ਹੈ, ਉਸ ਬ੍ਰਾਂਚ ਦਾ ਡਿਪੋਜ਼ਿਟ ਵਧਿਆ ਹੈ ਸਿਆਲਵੇ, ਜਿੱਥੇ ਲੋਕਾਂ ਦਾ ਵਿਸ਼ਵਾਸ ਜੁੜਿਆ ਹੋਇਆ ਹੈ।
ਲੋਕੀ ਲੋਕ ਜੁੜ ਗਏ ਜੀ।
ਪਰ ਜਦੋਂ ਇਸ ਤਰ੍ਹਾਂ ਹੁੰਦਾ ਨਾ ਕਿਤੇ ਨਾ ਕਿਤੇ, ਫੇਰ ਤਾਂ ਲੋਕਾਂ 'ਚ ਕਿਤੇ ਨਾ ਬਣਦਾ ਹੀ ਹੈ ਨਾ।
ਸਰ ਚਲੋ ਸਰ, ਅਸੀਂ ਮੰਨਦੇ ਹਾਂ, ਪਰ
ਬਿਲਕੁਲ ਬਣਦਾ ਸਰ, ਪਰ ਅਸੀਂ ਉਹਨੂੰ ਪੂਰਾ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਤੇ ਲੋਕਾਂ
ਪਰ ਸਰ, ਤੁਸੀਂ ਵੀ ਇਸ ਚੀਜ਼ ਨੂੰ ਇਨਕੁਆਇਰ ਕਰਨ ਦੀ ਕੋਸ਼ਿਸ਼ ਕਰੋ ਕਿ ਕੌਣ ਹੈ
ਹਾਂ, ਤੁਸੀਂ ਵੀ
ਠੀਕ ਹੈ,
ਜਿਹੜੇ ਸਾਡੇ ਬੈਂਕ ਨੂੰ ਦੀ ਸਾਖ ਨੂੰ ਧੱਕਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹੈ।
ਅੱਜ
ਧੰਨਵਾਦ, ਧੰਨਵਾਦ। ਬਿਲਕੁਲ, ਬੈਂਕ ਵਾਲੇ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਪੱਖ ਆ ਸਿੱਧੇ ਤੌਰ ਤੇ, ਕਹਿੰਦੇ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਹੋਇਆ ਸੀ ਅਸੀਂ ਉਹਦੇ ਵਿੱਚ ਬਹੁਤ ਸਾਰੇ ਸਿਆਲਬਾ ਜਿਹੜੇ ਬ੍ਰਾਂਚ ਆ ਉਹਦੇ ਵਿੱਚ ਬਹੁਤ ਸਾਰੇ ਪੈਸੇ ਨੇ ਜਿਹੜੇ ਮੋੜ ਵੀ ਦਿੱਤੇ ਹੈਗੇ ਨੇ, ਜਦ ਕਿ ਹੁਣ ਕਹਿੰਦੇ ਜਿਹੜਾ ਬੈਂਕ ਦਾ ਜਿਹੜਾ ਪਿਛਲਾ ਉਹ ਆ। ਸਿਕਿਉਰਿਟੀ ਦੇ ਕੇ ਕਿ ਵੀਡੀਓ ਬਣਾਉਣ ਦਾ। ਬਾਈ ਜੀ, ਆਪ ਵੀਡੀਓ ਬਣਾ ਰਹੇ ਹੋ, ਆਪ ਕੌਣ ਹੋ?
ਨਹੀਂ, ਇੱਧਰ ਹੀ ਮੈਡਮ ਦੇ ਜੀ, ਮੈਡਮ ਦੇ ਨਾਲ ਹੀ ਜੀ ਇਹਨਾਂ ਨੇ।
ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ?
ਇਹਨਾਂ ਨੇ ਕਿਹਾ ਸੀਗਾ ਜੀ ਮੈਡਮ ਵੀਡੀਓ ਦਾ ਹੀ।
ਕੀ ਚੀਜ਼ ਮੀਡੀਆ ਦੀ?
ਨਹੀਂ ਨਹੀਂ ਜੀ, ਨਹੀਂ, ਇੱਥੇ ਹੀ ਬੈਂਕ ਦੇ ਜੀ, ਬੈਂਕ ਦੇ।
ਹਾਂ ਨਹੀਂ ਪਰ ਇਸ ਤਰ੍ਹਾਂ ਨਹੀਂ ਬਣਾਉਣੀ ਚਾਹੀਦੀ।
ਮੈਨੂੰ ਤਾਂ ਮੈਡਮ ਨੇ ਕਿਹਾ ਤਾਂ ਅੱਛਾ ਜੀ, ਠੀਕ ਹੈ, ਠੀਕ ਹੈ ਸਰ।
ਚਲੋ ਪਰ ਨਾ ਬਣਾਇਆ ਕਰੋ। ਚਲੋ ਠੀਕ ਆ।
ਦੇ ਨਾ ਭਰਾਵਾਂ ਨੇ ਰੌਲਾ ਪਾਇਆ, ਮੇਰਾ ਉਹਦੇ ਨਾਲ ਕੋਈ ਰੌਲਾ ਨਹੀਂ ਹੈਗਾ ਵੀ ਉੱਥੇ ਘਪਲਾ ਹੋਇਆ ਉਹਦੀ ਜਾਂਚ ਹੋਵੇ। ਇੱਥੇ ਮੇਰਾ ਕੋਈ ਉਹ ਘਪਲਾ ਹੋਣਾ ਹੋਇਆ ਉਹ ਜਾਂਚ ਹੋਵੇ ਤੇ ਆਮ ਕਿਸਾਨਾਂ ਦੀ ਲੁੱਟ ਹੋ ਗਈ। ਤੇ ਪਰ ਉਹ ਬੰਦਾ ਕੌਣ ਸੀ? ਉਹ ਉਹਨਾਂ ਪਿੰਡੋਂ ਦੀ ਬੰਦਾ ਸੀ ਮੈਨੇਜਰ। ਉਹਨਾਂ ਬੰਦਿਆਂ ਨੇ ਜਿਵੇਂ ਇੱਕ ਭਰੋਸੇਯੋਗ ਬੰਦੇ ਬਣ ਜਾਂਦੇ ਨਾ ਕਿਸਾਨਾਂ ਦੇ, ਵੀ ਉਹਨੇ ਕੀ ਕਰਨਾ, ਐਂਟਰੀ ਉਹਨੇ ਕਾਪੀ ਫੜ ਲਈ, ਕਾਪੀ 'ਚ ਐਂਟਰੀ ਕਰਤੀ, ਉੱਥੇ ਬੈਂਕ ਦੇ ਵਿੱਚ ਜਮ੍ਹਾਂ ਨਹੀਂ ਕਰਾਏ। ਉਹ ਵਿਸ਼ਵਾਸ ਕਰਕੇ ਲੋਕ ਕਰਦੇ ਰਹੇ ਤੇ ਉਹ ਘਪਲਾ ਕਰ ਗਿਆ।
ਨਾਮ ਕੀ ਬੰਦੇ ਦਾ? ਆਪ ਦਰਸ਼ਨ ਦੇ ਰਹੇ ਹੋ, ਬੈਂਕ ਵੱਲੋਂ ਦੇ ਰਹੇ ਹੋ?
ਮੈਂ ਤਾਂ ਬੈਂਕ ਦਾ ਉਸ ਸਮੇਂ ਵਾਈਸ ਚੇਅਰਮੈਨ ਸੀ, ਮੈਂ ਤਾਂ ਇਹ ਸਾਰੀ ਗੱਲ ਮੈਨੂੰ ਪਤਾ। ਮੈਂ ਵਾਈਸ ਚੇਅਰਮੈਨ ਸੀ ਇਸ ਬੈਂਕ ਦਾ, ਜਿੱਥੇ ਇਸ ਬੈਂਕ ਦਾ ਡਿਸਟ੍ਰਿਕਟ ਦਾ।
ਨਹੀਂ, ਇਸ ਬੈਂਕ ਦੇ ਵਾਈਸ ਚੇਅਰਮੈਨ।
ਮੈਂ ਤਾਂ ਮੈਨੂੰ ਘਟਨਾ ਦਾ ਪਤਾ, ਮੈਂ ਕਹਿੰਦਾ ਵੀ ਇਹ ਕੀ ਹੈ, ਇਹ ਕੀ ਇਹ ਨਹੀਂ, ਮੈਨੂੰ ਪਹਿਲਾਂ ਗੱਲ ਤਾਂ ਕਰ ਲੈਣ ਦਿਓ।
ਚਲੋ ਪਟਵਾਰੀ ਸਾਹਿਬ ਨੇ ਇੱਕ ਸਵਾਲ ਹੈ ਮੇਰੇ ਵੱਲੋਂ। ਕਰੋ ਕਰੋ ਕਰੋ।
ਇਹ ਗੱਲ ਕੀ ਹੈ, ਜਿਹੜਾ 4 ਕਰੋੜ 19 ਲੱਖ ਕਿੰਨੇ ਦਾ ਇਹ ਘਪਲਾ ਹੋਇਆ, ਉਹ ਬੰਦੇ ਤੇ FIR ਹੋਈ, ਦਰਜ ਹੋ ਗਈ, ਉਹਨੇ ਕੁਝ ਵਾਪਸ ਕਰਤਾ, ਕੁਝ ਅਜੇ ਰਹਿੰਦਾ, ਤੇ ਉਹ ਵਾਪਸ ਹੋਣਾ ਚਾਹੀਦਾ, ਇਹਦੇ ਬਾਰੇ ਕੋਈ ਦੋ ਰਾਇ ਨਹੀਂ ਹੈਗੀ, ਵਾਪਸ ਹੋਣਾ ਚਾਹੀਦਾ। ਜੇ ਕੋਈ ਉਹਦੇ ਪਿੱਛੇ ਖੜਾ, ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਉਹ ਜਦੋਂ ਤੁਸੀਂ ਰਿਪੋਰਟ ਕਰਨੀ, ਉਹ ਹੈੱਡ ਆਫਿਸ ਦੇ ਵਿੱਚ ਪ੍ਰਵਾਨਗੀ ਤੋਂ ਬਾਅਦ ਜਾਰੀ ਕਰੋ। ਉਹਨੇ ਉਹ ਸਾਰਿਆਂ ਨੂੰ ਜਾਰੀ ਕਰਤੀ, ਪਹਿਲਾਂ ਹੀ ਸਾਰਿਆਂ ਨੂੰ ਕਰਤੀ। ਤੇ ਜਦੋਂ ਉੱਥੇ ਗਈ ਹੈੱਡ ਆਫਿਸ, ਉਹਨਾਂ ਨੇ ਕਿਹਾ ਵੀ ਆਹ ਬੰਦੇ ਦਾ ਕਿਹੜਾ ਕਸੂਰ ਹੈ ਜਿਹਨੂੰ ਤੂੰ ਇਹ ਪਾਇਆ, ਇਹਨੂੰ ਕੱਢੋ। ਜਿਹਨੂੰ ਦਾਊ ਸਾਹਿਬ ਕਹਿੰਦੇ ਨੇ ਵੀ ਘਪਲਾ ਕਰਕੇ, ਗੜਬੜ ਕਰਕੇ, ਮਿਲੀ ਭੁਗਤ ਨਾਲ ਉਹ ਵਾਪਸ ਕਰਾ ਰਿਹਾ। ਅੱਛਾ, ਉਸ ਤੋਂ ਬਾਅਦ ਇਨਕੁਆਇਰੀਆਂ ਫੇਰ ਹੋਈਆਂ, ਇਨਕੁਆਇਰੀਆਂ 'ਚ ਫੇਰ ਉਹ ਬਾਹਰ ਹੈ। ਜਿਹੜਾ ਕਲਪਰੇਟ ਹੈ ਉਹ ਹੁਣ ਵੀ ਕਲਪਰੇਟ ਹੈ, ਤੇ ਜਿਹੜਾ ਦੂਜੇ ਨੇ ਉਹ ਵੀ। ਅੱਛਾ, ਇੱਕ ਹੁਣ ਹੋਰ ਜਿਹੜੀ ਮਤਲਬ ਜਿਹੜੀ ਮੈਂ ਜਿਹੜੀ ਮੇਨ ਗੱਲ ਕਹਿਣੀ ਚਾਹੁੰਦਾ, ਹਾਂ ਸੁਣੋ।
ਇਹ 2018 ਦੀ ਰਿਪੋਰਟ ਹੈ, 2018 ਦੀ। ਉਹ 'ਚ ਮੋਹਾਲੀ ਦੇ ਹੁਣ ਪਿੰਡਾਂ ਦੇ ਨਾਮ ਦਾ ਆਂਦਾ। ਇਹ ਰਿਪੋਰਟ ਦਾ 6 ਨੰਬਰ ਪੈਰਾ ਹੈ। ਬੈਂਕ ਦੀ 4 ਬ੍ਰਾਂਚਾਂ ਲਾਲੜੂ, ਕੁੰਬੜਾ, ਡੇਰਾਬੱਸੀ ਅਤੇ ਫੇਜ਼ 2 ਆਹ ਫੇਜ਼ 10 55 ਲੱਖ 173 ਰੁਪਏ ਦਾ ਰੈਨੋਵੇਸ਼ਨ ਦੇ ਨਾਂ ਤੇ ਗੜਬੜ ਹੋਈ ਹੈ। ਆਹ ਰਿਪੋਰਟ ਬਣੀ ਹੈ, ਸਾਨੂੰ ਨਹੀਂ ਪਤਾ ਕਿਹਨੇ ਬਣਾਈ, ਇਹ ਰਿਪੋਰਟ ਦਾ ਕੀ ਬਣਿਆ, ਕਿਹਦੇ ਖਿਲਾਫ ਐਕਸ਼ਨ ਹੋਇਆ।
ਅੱਜ ਦੀ ਪ੍ਰੈਸ ਕਾਨਫਰੰਸ ਨਹੀਂ ਪਟਵਾਰੀ ਸਾਹਿਬ, ਤੁਸੀਂ ਬੈਂਕ ਵੱਲੋਂ ਆਏ ਹੋ ਜਾਂ
ਬੈਂਕ ਵੱਲੋਂ? ਜੀ, ਬੈਂਕ ਵੱਲੋਂ। ਮੈਂ ਬੈਂਕ
ਫਿਰ ਤਾਂ ਉਹਦਾ ਮਤਲਬ ਹੀ ਨਹੀਂ ਬਣਦਾ, ਫਿਰ ਤਾਂ ਮਤਲਬ ਹੀ ਨਹੀਂ ਬਣਦਾ।
ਜਿਵੇਂ ਤੁਸੀਂ ਕਹਿ ਰਹੇ ਹੋ,
ਇਹ ਜਿਹੜੇ ਘਪਲਾ ਕਰਕੇ ਲਿਆਂਦਾ, ਉਹ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ ਇਹ।
ਤੇ ਗੁਆਂਢੀ ਹੋ ਗਿਆ ਫਿਰ ਕੀ? ਗੁਆਂਢੀ ਗੁਨਾਹ ਹੈ? ਗੁਆਂਢੀ ਹੋਣਾ ਗੁਨਾਹ ਹੈ ਕੋਈ?
ਫਿਰ ਮੈਂ ਕਿਵੇਂ ਗੁਆਂਢੀ ਹੋ ਗਿਆ? ਚਲੋ ਪਟਵਾਰੀ ਸਾਹਿਬ ਸ਼ਿਕਾਇਤ ਦੇ ਦੇਣ, ਪਟਵਾਰੀ ਸਾਹਿਬ ਪਰਚਾ ਦਰਜ ਕਰਾਇਆ ਜਾਵੇ। ਜੇ ਪਟਵਾਰੀ ਸਾਹਿਬ, ਸੁਣੋ, ਜੇ ਪਟਵਾਰੀ ਸਾਹਿਬ ਸ਼ਿਕਾਇਤ ਨਹੀਂ ਦੇ ਸਕਦੇ ਤਾਂ ਮੈਂ ਸਾਰੇ ਮੀਡੀਆ ਅੱਗੇ ਬੇਨਤੀ ਕਰਦਾ।
ਪਟਵਾਰੀ ਸਾਹਿਬ ਦੀ ਗੱਲ ਪਿੱਛੇ ਸਾਰੇ ਮੁਲਾਜ਼ਮਾਂ ਨੇ ਹਾਮੀ ਭਰੀ ਹੈ ਹੁਣੇ।
ਹਾਂ।
ਅਸੀਂ ਦੋਸ਼ ਲਾਉਂਦੇ ਹਾਂ, ਪਟਵਾਰੀ ਸਾਹਿਬ ਦੋਸ਼ ਲਾਉਣ ਲਿਖ ਕੇ।
ਨਹੀਂ ਨਹੀਂ, ਪਟਵਾਰੀ ਸਾਹਿਬ, ਪਟਵਾਰੀ ਸਾਹਿਬ, ਤੁਹਾਡੀ
ਆਪਾਂ ਲਿਖ ਕੇ ਦੋਸ਼ ਲਾ
ਚਲੋ ਜੀ, ਗੱਲ ਇਹ ਹੈ,
ਤੁਹਾਡੀ ਪਟਵਾਰੀ ਸਾਹਿਬ, ਤੁਹਾਡੀ ਪਟਵਾਰੀ ਸਾਹਿਬ, ਪਟਵਾਰੀ ਸਾਹਿਬ, ਪਟਵਾਰੀ ਸਾਹਿਬ, ਪਟਵਾਰੀ ਸਾਹਿਬ, ਤੁਹਾਡੀ ਗੱਲ ਦਾ ਤੁਹਾਡੇ ਮੁਲਾਜ਼ਮਾਂ ਨੇ ਹਾਮੀ ਭਰੀ ਹੈ, ਉਹਨਾਂ ਨੇ ਤਾੜੀਆਂ ਮਾਰੀਆਂ ਬਕਾਇਦਾ, ਤੁਹਾਡੀ ਗੱਲ ਤੇ ਤਾੜੀਆਂ ਮਾਰੀਆਂ।
ਸਾਰੇ ਮੁਲਾਜ਼ਮਾਂ ਨੇ
ਤੁਹਾਡੇ ਮੁਲਾਜ਼ਮਾਂ ਨੇ ਹਾਮੀ ਭਰੀਆਂ ਤਾੜੀਆਂ, ਸਾਡੇ ਕੋਲ ਰਿਕਾਰਡਿੰਗ ਹੈ।
ਲਈ ਪਟਵਾਰੀ ਸਾਹਿਬ ਤੋਂ।
ਪਟਵਾਰੀ ਸਾਹਿਬ, ਤੁਹਾਡੇ ਨਾਲ ਮੁਲਾਜ਼ਮ ਨੇ ਸਾਰੇ ਜਿਹੜੇ ਹਾਮੀ ਭਰ ਰਹੇ ਨੇ?
ਹਾਂਜੀ, ਮੁਲਾਜ਼ਮ ਹੈ।
ਪਿੱਛੇ ਉਹ ਪਿੱਛੇ ਖੜੇ ਆ, ਉਹਨਾਂ ਨੇ ਤਾੜੀਆਂ ਮਾਰੀਆਂ।
ਮੁਲਾਜ਼ਮ ਨੇ। ਤਾੜੀਆਂ ਮਾਰੀਆਂ ਨਾਲ ਨੇ।
ਇਹ ਤਾਂ ਮੈਨੂੰ ਨਹੀਂ ਪਤਾ ਜਿਹੜੇ
ਔਰ ਇਹ ਗੱਲ
ਪਟਵਾਰੀ ਸਾਹਿਬ ਬੈਂਕ ਦਾ ਪੱਖ ਪੂਰਨ ਆਏ, ਨਾ ਕਿਸੇ ਪੱਤਰਕਾਰੀ ਦੇ ਤੌਰ ਤੇ ਆਏ। ਠੀਕ ਹੈ, ਸਵਾਲ ਪੁੱਛੋ ਖੜ ਕੇ, ਠੀਕ ਹੈ। ਹੁਣ ਤੁਸੀਂ ਬੈਂਕ ਦਾ ਪੱਖ ਜਿਹੜਾ ਬੰਦਾ ਦੋਸ਼ੀ ਉਹਦਾ ਨਾਮ ਲਾਓ।
ਸਰ, ਅੱਗੇ ਮੇਰੀ ਬੇਨਤੀ ਅੱਗੇ ਮੇਰੀ ਬੇਨਤੀ ਹੈ ਮੀਡੀਆ, ਪਟਵਾਰੀ ਸਾਹਿਬ ਰਹਿਣ ਦਿਓ।
ਇਹ ਤਾਂ
ਮੇਰੀ ਮੀਡੀਆ ਵਾਲੇ ਨੂੰ ਬੇਨਤੀ ਹੈ, ਜਿੰਨੇ ਬੈਂਕ ਦੇ ਅਫਸਰ ਤੇ ਮੁਲਾਜ਼ਮ ਪਿੱਛੇ ਖੜੇ ਦੀ ਫੋਟੋ ਲੈ ਲਈ ਜਾਵੇ ਕਿ ਇਹ ਛੁੱਟੀ ਲੈ ਕੇ ਪ੍ਰੈਸ ਕਾਨਫਰੰਸ ਦਾ ਹਿੱਸਾ ਬਣਨ ਆਏ ਆ ਜਾਂ ਇਹ ਸਰਕਾਰੀ ਤਨਖਾਹ ਦੇ ਡਿਊਟੀਆਂ ਦੇ ਅੰਦਰ ਹੋਣੀ ਚਾਹੀਦੀ ਹੈ, ਬਾਹਰ ਕੀ ਕਰਦੇ ਆ? ਪਹਿਲੀ ਗੱਲ ਜਿਹੜਾ ਮੂੰਹ ਚ ਪਾ ਕੇ ਜਾ ਰਹੇ ਆ, ਇਹ ਪਬਲਿਕ ਦੇ ਤਨਖਾਹ ਲੈ ਰਹੇ ਆ, ਇਹ ਅੰਦਰ ਡਿਊਟੀ, ਇਹ ਡਿਊਟੀ ਕਿਵੇਂ ਆਏ ਬਾਹਰ?
ਸਬੂਤ ਮੰਗਿਆ ਜਾ
ਹਲੋ, ਪੁੱਛੋ ਛੁੱਟੀ ਲੈ ਕੇ ਆਏ ਆ? ਆ ਪੁੱਛੋ ਕਿਹੜੇ ਗੱਲ ਛੁੱਟੀ ਲੈ ਕੇ ਆਏ ਨੇ?
ਜਿਹੜਾ ਪ੍ਰੈਸ ਕਾਨਫਰੰਸ ਹੋਈ ਹੈ ਜੀ ਇੱਥੇ।
ਨਹੀਂ, ਛੁੱਟੀ ਲੈ ਕੇ ਆਏ ਅੰਦਰੋਂ? ਨਹੀਂ ਨਹੀਂ, ਤੁਸੀਂ ਛੁੱਟੀ ਅੰਦਰ ਕਰਾਈ ਹੈ?
ਅਗਰ ਤੁਸੀਂ ਛੁੱਟੀ ਚਲੋ ਫਿਰ ਅੰਦਰ ਕਿਵੇਂ ਜੀ?
नहीं, दिखा सकते हो आप छुट्टी आपने है? बाहर ही मंगा लो ना, बाहर मंगा लो।
ਨਾ ਕੀ?
ਮੈਮ, ਇੱਥੇ ਕੀ ਕਰਨਾ ਆਏ ਸੀ?
ਇੱਥੇ ਕੀ
ਮੈਮ, ਦੱਸਦਾ ਦੋ, ਇੱਥੇ ਕੀ ਕਰਨਾ ਆਏ ਸੀ?
ਛੁੱਟੀ।
ਨਹੀਂ, ਛੁੱਟੀ ਲਈ ਹੈ ਤਾਂ ਜਾਓ ਘਰਾਂ ਨੂੰ।
ਅਗਰ ਛੁੱਟੀ ਦਿਓ।